ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਵੈੜ ਤਾਜੀ ਸੂਈ ਆ ਤੇ ਇੱਕ ਬਾਈ ਕੋਲੇ ਝੋਟੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋਰ ਠੀਕ ਹੋ? ਵਧੀਆ?
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਦਰਸ਼ਨ ਸਿੰਘ ਆ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ ਬਾਈ ਕਿਹੜਾ ਹੈਗਾ?
ਨੇੜੇ ਪਿੰਡ ਇੱਧਰ ਆ ਜਾਂਦਾ ਗਿੱਲਾਂ ਵਾਲਾ ਆ ਜਾਂਦਾ, ਇੱਧਰ ਗੁੰਮਟੀ ਆ ਜਾਂਦਾ ਬਾਈ ਤੇ ਸਲਾਤਪੁਰਾ ਆ ਜਾਂਦਾ।
ਮੋਬਾਈਲ ਨੰਬਰ ਬੋਲ।
9914873425 ਬਾਈ।
ਠੀਕ ਆ ਬਾਈ। ਬਾਈ ਜਿਹੜੀ ਇਹ ਝੋਟੀ ਦੇਖਦੇ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਦੂਜਾ ਸੂਆ ਗਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਿਆ ਮਹੀਨਾ ਸਵਾ ਮਹੀਨਾ।
ਮਹੀਨਾ ਸਵਾ ਮਹੀਨਾ। ਬੱਚਾ ਕੀ ਆ ਮਗਰ?
ਬੱਚਾ ਕੱਟੀ ਆ ਬਾਈ।
ਬੱਚਾ ਕੱਟੀ ਹੈ, ਕੱਟੀ ਵੀ ਚੰਗੀ ਆ ਨਾ। ਤੇ ਕਿੰਨਾ ਕੁ ਦੁੱਧ ਰੈਡੀ ਆ ਹੁਣ?
ਬਾਈ ਇਹਦੇ ਥੱਲੇ 7 ਕਿਲੋ ਹੈਗਾ ਦੁੱਧ।
ਨੈਟ ਤਿਆਰ ਆ ਬਾਈ?
ਹਾਂਜੀ ਹਾਂਜੀ।
ਦੋਨੇ ਡੰਗ ਮਿਲਦੀ ਆ ਬਾਈ?
ਦੋਨੇ ਡੰਗ ਮਿਲਦੀ ਹੈ।
ਬੱਚੇ ਦੀ ਮਿਲਦੀ ਆ?
ਬੱਚੇ ਤੇ ਮਿਲਦੀ ਹੈ ਬਾਈ।
ਠੀਕ ਆ ਬਾਈ।
ਠੰਡੀ ਆ, ਵਧੀਆ ਸੀਲ ਆ।
ਤੋਰ ਕੇ ਦਿਖਾ ਦੇ ਬਾਈ। ਠੰਡੀ ਸੀਲ ਆ ਬਾਈ ਕਹਿੰਦਾ ਬੱਚੇ ਤੇ ਮਿਲਦੀ ਆ, ਦੁੱਧ ਵੀ ਚੰਗਾ ਹੈਗਾ, ਕੱਦ ਚੰਗਾ, ਸਿੰਗ ਦੀ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ, ਸਿੰਗ ਬਹੁਤ ਚੰਗਾ ਬਾਈ। ਚੰਗੀ ਆ ਬਾਈ ਝੋਟੀ, ਅੰਗ ਆ, ਬੱਚਾ ਵੀ ਮਗਰ ਕੱਟੀ ਆ, ਕੱਟੀ ਵੀ ਬਾਈ ਨਾਲ ਹੀ ਥੋੜੇ ਟਾਈਮ 'ਚ ਹੀ ਤਿਆਰ ਹੋ ਜਾਣਾ। ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਭਰਾ?
ਚਵਾਈ ਬਾਈ ਵਧੀਆ, ਇੱਕ ਨੰਬਰ ਚਵਾਈ ਆ, ਪੋਲੀ ਆ, ਵਧੀਆ ਧਾਰ ਪੈਂਦੀ।
ਇੱਕ ਨੰਬਰ ਠੀਕ ਆ।
ਹਾਂਜੀ।
ਪੋਲੀ ਧਾਰ ਆ ਬਾਈ ਕਹਿੰਦਾ, ਇੱਕ ਨੰਬਰ ਚਵਾਈ ਆ, ਤੋਰਾ ਵੀ ਕਰਮ ਵਾਲੀ ਦਾ ਚੰਗਾ ਗਾ। ਮੋੜ ਲਿਆ ਭਰਾ। ਦੁੱਧ ਬਾਈ ਨੇ ਦੱਸਿਆ ਵੀ 7 ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ। ਤੋਰਾ ਦੇਖੋ ਇੱਕ ਨੰਬਰ। ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਬਸ ਬਾਈ ਲੈਣ ਦੇਣ 60,000 ਹੀ ਇਹਦਾ।
ਮਾਨਤਾਨ ਹੋ ਜਾਵੇ।
ਹਾਂਜੀ, ਬਾਅਦ ਚ ਪਿੱਛੋਂ ਕਰ ਦਾਂਗੇ ਛੋਟ ਚੱਪਾ।
ਠੀਕ ਆ ਬਾਈ, 60,000 ਰੁਪਈਆ ਮੁੱਲ ਆ, ਜਮਾ ਜਾਇਜ਼ ਮੁੱਲ ਆ। ਮਾਨਤਾਨ ਵਿੱਚੋਂ ਬਾਈ ਕਹਿੰਦਾ ਜ਼ਰੂਰ ਹੋ ਜੂ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਪਸ਼ੂ ਜ਼ਿਆਦੇ ਕਰਕੇ ਬਾਈ ਸਾਂਭਦੀਆਂ ਨਹੀਂ ਆ, ਤਾਂ ਕਰਕੇ ਵੇਚਦੀ ਆ।
ਸਹੀ ਆ ਬਾਈ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂਈ ਆ ਬੈਣ?
ਇਹ ਬਾਈ ਦੂਜਾ ਸੂਆ।
ਕਦੋਂ ਸੂਈ ਆ ਭਰਾ?
ਇਹ ਬਾਈ ਰਾਤ ਹੀ ਸੂਈ ਹੈ।
ਰਾਤ ਸੂਈ ਆ। ਜੇਰ ਪੈ ਗਈ ਬਾਈ?
ਜੇਰ ਪੈ ਗਈ ਬਾਈ।
ਠੀਕ ਆ। ਬੱਚਾ ਕੀ ਆ ਮਗਰ?
ਬੱਸੀ ਆ ਬਾਈ।
ਵੱਛੀ ਬਹੁਤ ਚੰਗੀ ਆ ਨਾ।
ਬੱਸੀ ਵਧੀਆ ਬਾਈ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਵੱਛੀ ਬਹੁਤ ਚੰਗੀ ਦਿੱਤੀ ਆ।
ਪੂਰੀ ਵਧੀਆ ਬੱਸੀ ਹੈ।
ਕਿਆ ਬਾਤ ਆ ਬਾਈ। ਤੇ ਕਿੰਨਾ ਕੁ ਬੌਲਾ ਕੱਢਿਆ ਫਿਰ ਅੱਜ ਇਹਦਾ?
ਬਾਈ ਇਹਦਾ ਅਸੀਂ ਕੱਢਤਾ ਅੱਜ 10 ਕਿਲੋ ਕੱਢਿਆ ਹੈਗਾ।
ਖੋਲੀ ਬਾਈ, ਤੋਰ ਕੇ ਦਿਖਾ ਦੇ। 10 ਲੀਟਰ ਜਿਹੜਾ ਬੌਲਾ ਡੰਗ ਦਾ ਕੱਢਿਆ ਬਾਈ?
ਹਾਂਜੀ ਹਾਂਜੀ।
ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਜਾਊਗੀ ਬਾਈ 20 ਕਿਲੋ ਚੋਇਆ ਸੀਗਾ, ਐਤਕੀ ਤਾਂ ਕੱਢੂਗੀ 25 ਕਿਲੋ।
ਠੀਕ ਆ ਬਾਈ।
25 ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ। ਤੋਰਾ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਭਰਾ?
ਚਵਾਈ ਇੱਕ ਨੰਬਰ ਆ ਬਾਈ।
ਇੱਕ ਨੰਬਰ।
ਹਾਂਜੀ ਹਾਂਜੀ।
ਠੀਕ ਆ, ਚਵਾਈ ਇੱਕ ਨੰਬਰ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ। ਸਾਲ ਡੇਢ ਸਾਲ ਨੂੰ ਕਰਮ ਵਾਲੀ ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਵੈੜ ਵੀ ਖੈਰ ਚੰਗੀ ਆ, ਕਰਮ ਵਾਲੀ ਸਟਾਰਟ ਹੋਈ ਆ, ਠੰਡੀ ਸੀਲ ਆ ਹਨਾ।
ਪੂਰੀ ਚੰਗੀ ਆ ਬਾਈ, ਠੰਡੀ ਆ। ਹਾਂਜੀ ਹਾਂਜੀ।
ਠੀਕ ਆ।
ਜਿਵੇਂ ਮਰਜ਼ੀ ਸਾਂਭੀ ਜਾਣ ਬਾਈ।
ਤੇ ਇਹਦਾ ਮੁੱਲ ਕੀ ਹੈ ਜਾਇਜ਼ ਆ ਫਿਰ?
ਬਸ ਬਾਈ ਇਹਦਾ 75,000 ਰੁਪਇਆ।
ਮਾਣ ਤਾਨ ਹੋ ਜੂ?
ਮਾਣ ਤਾਨ ਕਰ ਦਾਂਗੇ ਬਾਈ।
ਠੀਕ ਆ, 75,000 ਰੁਪਿਆ ਮੁੱਲ ਆ, ਮਾਣ ਤਾਨ ਮੌਕੇ ਤੇ ਜ਼ਰੂਰ ਹੋ ਜੂ।
ਜਿਹੜਾ ਆਊ।
ਅਡਰ ਨੇੜੇ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ। ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ, ਕੁਆਲਿਟੀ ਵਾਲੀ ਆ। ਮੁੱਲ ਜਾਇਜ਼ ਆ ਵੀਰੇ, ਮਾਣ ਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ।
ਮਾਣ ਤਾਨ ਕਰਾਂਗੇ।
ਤੇ ਕਿਸੇ ਵੀਰ ਨੂੰ ਬਈ ਦੋਨਾਂ ਨਗਾਂ ਚੋਂ ਕੋਈ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ।
ਜਮਾਂ ਠੰਡੀ।
ਧੰਨਵਾਦ।